ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਉੱਪਰ ਅੱਜ ਦੇਸ਼ ਭਰ ਦੇ ਵਿੱਚ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਗਏ, ਜਿਸ ਦੇ ਤਹਿਤ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪਟਿਆਲਾ ਦੇ ਪ੍ਰਧਾਨ ਬੂਟਾ ਸਿੰਘ ਖਰਾਜਪੁਰ ਦੀ ਅਗਵਾਈ ਦੇ ਹੇਠ ਰਾਜਪੁਰਾ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਗਏ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਬੂਟਾ ਸਿੰਘ ਖਰਾਜਪੁਰ ਨੇ ਦੱਸਿਆ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ, ਕੇਂਦਰ ਸਰਕਾਰ ਦੇ ਵੱਲੋਂ ਜੋ ਕਿਸਾਨਾਂ ਦੇ ਉੱਪਰ ਅਤਿਆਚਾਰ ਕੀਤਾ ਜਾ ਰਿਹਾ ਹੈ, ਉਸ ਜ਼ੁਲਮ ਦੇ ਖਿਲਾਫ ਜੋ ਮੋਰਚਾ ਸ਼ੰਭੂ ਤੇ ਖਨੌਰੀ ਬਾਰਡਰ ਤੇ ਚੱਲ ਰਿਹਾ ਹੈ, ਪਰ ਕੇਂਦਰ ਸਰਕਾਰ ਹਲੇ ਵੀ ਆਪਣੀ ਉਸੀ ਘਟੀਆ ਮਾਨਸਿਕਤਾ ਦੇ ਉੱਪਰ ਖੜੀ ਹੈ। ਉਹਨਾਂ ਕਿਹਾ ਕਿ ਹਰਿਆਣਾ ਸਰਕਾਰ ਦੇ ਵੱਲੋਂ ਜੋ ਸਾਡੇ ਕਿਸਾਨ ਭਰਾਵਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੇਕਰ ਉਹਨਾਂ ਨੂੰ ਜਲਦ ਨਹੀਂ ਛੱਡਿਆ ਜਾਂਦਾ ਤਾਂ ਆਉਣ ਵਾਲੀ ਨੌਂ ਤਰੀਕ ਨੂੰ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਜਾਵੇਗਾ।
ਜਿਹੜੀਆਂ ਪ- ਪਾਣੀ, ਬਿਜਲੀ ਵਗੈਰਾ ਦੀਆਂ ਹੋ ਗਈਆਂ ਨੇ ਤੇ ਬਾਕੀ ਮੰਗਾਂ ਤਾਂ ਆਲਰੇਡੀ ਸਾਨੂੰ ਪਤਾ ਹੀ ਹੈ ਤੁਹਾਨੂੰ ਵੀ ਜੋ ਐਮਐਸਪੀ ਵਗੈਰਾ ਦੀਆਂ ਜਾਂ ਅ, ਅ, ਲਖੀਮਪੁਰ ਖੀਰ ਵਾਲੀਆਂ ਹੋ ਖੀਰੀ ਵਾਲੀ ਹੋ ਗਈਆਂ, ਤੇ ਉਹ ਮੰਗਾਂ ਲਾ ਕੇ ਸਾਰੀਆਂ ਟੋਟਲ ਸਾਡੀਆਂ ਬਾਰਾਂ ਮੰਗਾਂ ਬਣਦੀਆਂ। ਉਸ ਤੇ ਅੱਜ ਸਾਡੀ ਕਾਲ ਸੀਗੀ ਵੀ ਸਾਰੇ ਇੰਡੀਆ ਦੇ ਵਿੱਚ ਅਰ- ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਸੈਂਟਰ ਗਵਰਨਮੈਂਟ ਤੇ ਹਰਿਆਣਾ ਗਵਰਨਮੈਂਟ ਦੇ ਵਿਰੁੱਧ।
ਮੇਰਾ ਨਾਂ ਜੀ ਬੂਟਾ ਸਿੰਘ ਖਰਾਜਪੁਰ ਹੈ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਤੋਂ ਹਾਂ ਜੀ ਮੈਂ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਪੁਤਲਾ ਫੂਕਿਆ ਗਿਆ?
ਅੱਜ ਸਾਡੀ ਜੋ ਜਥੇਬੰਦੀਆਂ ਵੱਲੋਂ, ਸਾਡੀ ਅ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ, ਜੋ ਸਾਡੇ ਸੀਨੀਅਰ ਬੋਡੀ ਉਹਨਾਂ ਵੱਲੋਂ ਅੱਜ ਸਾਡੀ ਡਿਊਟੀ ਲੱਗੀ ਹੈ। ਪੰਜਾਬ ਦੇ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਸਾਡੀ ਜਥੇਬੰਦੀ ਵੱਲੋਂ ਅੱਜ ਜੋ ਹਰਿਆਣਾ ਸਰਕਾਰ ਹੈ ਉਹਨਾਂ ਦੇ ਖਿਲਾਫ ਅੱਜ ਪੁਤਲੇ ਫੂਕਣ ਦਾ ਜੋ ਸਾਡਾ ਕਾਰਜਕ੍ਰਮ ਹੈ, ਸਾਨੂੰ ਅੱਜ ਰਾਜਪੁਰਾ ਉਰੇ ਅ, ਡਿਊਟੀ ਲੱਗੀ ਸਾਡੀ। ਸੋ ਮੈਂ ਜੋ ਸਾਡਾ ਨੌਜਵਾਨ ਵੀਰ ਨਵਦੀਪ ਜਲਵੇੜਾ ਜੀ ਨੂੰ ਜੋ ਚੱਕਿਆ ਹੈ ਉੱਥੋਂ ਦੀ ਹਰਿਆਣਾ ਗੌਰਮੈਂਟ ਨੇ, ਅਸੀਂ ਕਹਿੰਦੇ ਹਾਂ ਵੀ ਆਪਣੀਆਂ ਆਦਤਾਂ ਤੋਂ ਬਾਜ਼ ਆ ਜਾਓ, ਨਹੀਂ ਤਾਂ ਤੁਹਾਡਾ ਇਹ ਚੋਣ ਪ੍ਰਚਾਰ ਦੇ ਵਿੱਚ ਪਿੰਡਾਂ ਦੇ ਵਿੱਚ ਵੜਨਾ ਬੀਜੇਪੀ ਦਾ ਅਸੀਂ ਖਤਮ ਕਰ ਦਾਂਗੇ। ਜਿੰਨਾ ਤੁਸੀਂ ਸਾਡੇ ਉੱਥੇ ਜੋ ਸਾਡੇ ਵਰਕਰ ਨੇ, ਜੋ ਸਾਡੇ ਨੌਜਵਾਨ ਆਗੂ ਨੇ ਹਰਿਆਣੇ ਦੇ, ਉਹਨਾਂ ਨੂੰ ਤੰਗ ਕਰੋਗੇ, ਉਹਦਾ ਜਵਾਬ ਅਸੀਂ ਤੁਹਾਨੂੰ ਉੱਥੇ ਤਾਂ ਦੇ ਹੀ ਰਹੇ ਹਾਂ, ਪੰਜਾਬ ਦੇ ਵਿੱਚ ਵੀ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਅਸੀਂ ਨਹੀਂ ਵੜਨ ਦਾਂਗੇ। ਸੋ ਇਹੀ ਮੈਂ ਕਹਿਣਾ ਚਾਹੁੰਦਾ ਜੀ।
ਸਰਪੰਚ ਜਸਵੀਰ ਸਿੰਘ, ਪਿੰਡ ਮੋਦਪੁਰ ਤੋਂ, ਕੋਰ ਕਮੇਟੀ ਮੈਂਬਰ। ਅਸੀਂ ਇੱਕ ਸੈਂਟਰ ਸਰਕਾਰ ਨੂੰ ਤੇ ਸੈਣੀ ਸਰਕਾਰ ਹਰਿਆਣਾ ਨੂੰ ਦੱਸਣਾ ਚਾਹੁੰਦੇ ਵੀ ਜਿਹੜੇ ਮੁੰਡੇ ਨਜਾਇਜ਼ ਚੱਕ ਚੱਕ ਕੇ ਜੇਲ੍ਹਾਂ 'ਚ ਗੇਰ ਰਹੀ ਹੈ, ਇਹ ਤੁਸੀਂ ਇਸ ਤੇ ਬਾਜ਼ ਆ ਜਾਓ, ਇਹ ਚੰਗੀ ਨਹੀਂ ਗੱਲ ਹੈਗੀ। ਦੇਖੋ, ਰਮੇਸ਼ ਕੀ ਮਾਂ ਬਿਆਨ ਦੇ ਰਹੀ ਸੀ ਵੀ ਮੈਨੂੰ ਮੇਰੇ ਪੁੱਤ ਨਾਲ ਥੋੜ੍ਹੀ ਮੁਲਾਕਾਤ ਹੋਈ, ਉਹ ਕਹਿੰਦਾ ਵੀ ਮੈਨੂੰ ਨਜਾਇਜ਼ ਮਾਰ ਰਹੇ। ਤੇ ਵਕੀਲ ਸਾਹਿਬ ਨੇ ਜਿਹੜੇ ਨੂੰ ਵਕੀਲ ਕਰਿਆ, ਉਹਨੇ ਵੀ ਕਿਹਾ ਵੀ ਤੁਸੀਂ ਮਾਰ ਕੁੱਟ ਇਹਦੇ ਨਹੀਂ ਕਰ ਸਕਦੇ ਹੈਗੇ ਜਦੋਂ ਤੱਕ ਕੋਈ ਧੱਫਾ ਅਪਰਾਧਿਕ ਉਹ ਨਹੀਂ ਹੁੰਦਾ ਹੈਗਾ। ਉਹ ਨਜਾਇਜ਼ ਕਰ ਰਹੇ। ਉਸ ਕਰਕੇ ਅੱਜ ਅਸੀਂ ਸੈਂਟਰ ਸਰਕਾਰ ਦੇ, ਅ, ਹਰਿਆਣਾ ਸਰਕਾਰ ਦੇ ਪੁਤਲੇ ਫੂਕ ਕੇ ਰੋਸ ਮੁਜ਼ਾਹਰਾ ਕਰ ਰਹੇ ਹਾਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।